ਸਤਿਗੁਰਾਂ ਦੀ ਬਖਸ਼ੀ ਹੋਈ ਸੇ ਫਤਿਹ ਬੁਲੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜਿਹਦੇ ਬਾਣੀ ਅਕਾਲ ਤਖਤ ਦੀ ਹੈ। ਪਿਆਰੀ ਸਾਧ ਸੰਗਤ, ਮੇਰੇ ਤੋਂ ਪਹਿਲਾਂ ਬਹੁਤ ਬੁਲਾਰਿਆਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕਰੇ ਨੇ ਔਰ ਵਿਚਾਰਾਂ ਦੇ ਵਿੱਚ ਜੋ ਉਹ ਬਹੁਤ ਹੀ ਸ਼ਲਾਘਾਯੋਗ ਬਚਨ ਨੇ ਸਭ ਦੇ। ਇਨਸਾਨ ਆਉਂਦਾ ਹੈ, ਜਾਂਦਾ, ਚਲੇ ਜਾਂਦਾ, ਆਈ ਜਾਂਦਾ, ਪਰ ਜੋ
ਉਹ ਜਿੱਤ ਸਕੀਏ। ਪਰ ਹੁਣ ਕੰਮ ਉਹ ਉਲਟਾ ਹੋਇਆ ਵਾ, ਪਹਿਲਾਂ ਆਪਣੇ ਨਾਲ ਲੜੋ, ਫਿਰ ਬਗਾਨਿਆਂ ਨਾਲ ਲੜੋ। ਜੋ ਇਹ ਕੰਮ ਆਪਾਂ ਸਾਰੇ ਦੇਖ ਹੀ ਰਹੇ ਹਾਂ ਵੀ ਹੋ ਰਿਹਾ ਹੈ, ਇਹਦੇ ਵਿੱਚ ਸਾਡਾ ਇੱਕ ਅਹਿਮ ਰੋਲ ਹੈ ਖਰੜ ਹਲਕੇ ਦਾ। ਐਸਸੀ ਵਿੰਗ ਜੋ
ਇਹ ਵਖਰੇਵਾਂ ਹਾਈ ਕੁਆਲਿਟੀ ਜੋ ਹਾਈ ਲੈਵਲ ਤੇ ਹੈ, ਉਹ ਆਪ ਹੀ ਸੁਲਝਾਉਂਗੇ। ਨਾ ਸਾਰੇ ਕਿਸੇ ਤੇ ਕਿਸੇ ਨੇ ਸੁਲਝਣਾ, ਨਾ ਸੁਲਝਾਉਣਾ। ਅਸੀਂ ਤਾਂ ਆਪਣੇ ਲੈਵਲ ਤੇ ਜਦੋਂ ਆਵੇ ਦੂਏ ਬੰਦੇ ਨੂੰ, ਆਪਾਂ ਉਹਦੇ ਦਾਇਰੇ ਤੋਂ ਉੱਪਰ ਬੈਠੇ ਆ।
ਮੇਰੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਦੇਖੋ, ਅੱਜ ਦੀ ਜਿਹੜੀ ਸਾਡੇ ਐਸਸੀ ਵਿੰਗ ਹਲਕਾ ਖਰੜ ਦੀ ਜਿਹੜੀ ਇਹ ਮੀਟਿੰਗ ਸਰਦਾਰ ਦਿਲਬਾਗ ਸਿੰਘ ਮੀਆਂਪੁਰ ਦੇ ਪ੍ਰਧਾਨਗੀ ਹੇਠ ਜਿਹੜੀ ਹੋਈ ਹੈ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਜੋ ਅੱਜ ਦੇ ਹਾਲਾਤ ਨੇ, ਜੋ ਸਾਡੇ ਕੱਲ੍ਹ ਸਾਡਾ ਇੱਕ ਜਵਾਨ ਸ਼ਹੀਦ ਹੋਇਆ ਤੇ ਸਾਡੇ 15 ਸਿਵਲੀਅਨ ਜਿਹੜੇ ਸ਼ਹੀਦ ਹੋਏ ਨੇ, ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸਮੁੱਚੀ ਸਾਡੀ ਲੀਡਰਸ਼ਿਪ ਉਹਨਾਂ ਨੂੰ ਸ਼ਰਧਾ ਦੇ ਜਿਹੜੇ ਫੁੱਲ ਭੇਟ ਕਰਦੇ।
ਸੋ ਅੱਜ ਜਿਹੜਾ ਅੱਜ ਦੀ ਮੀਟਿੰਗ ਹੈ, ਇਹ ਏਜੰਡਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ, ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦਾ। ਸੋ ਸਾਰੀ ਲੀਡਰਸ਼ਿਪ ਨੇ ਜਿਹੜੀ ਇਹੀ ਆਪਣੇ ਵਿਚਾਰ ਰੱਖੇ ਨੇ ਵੀ ਆਪਾਂ ਅਲੱਗ-ਅਲੱਗ ਨਾ ਹੋ ਕੇ ਸਾਰਾ ਪੰਥ, ਸਾਰੇ ਲੀਡਰ, ਸਾਰਾ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਕੇ ਆਓ ਆਪਾਂ ਇਕੱਠੇ ਹੋ ਕੇ ਜਿਹੜਾ ਇਹ ਪੰਜਾਬ ਦੇ ਜੋ ਖੇਤਰੀ ਪਾਰਟੀ ਹੈ ਇਹਨੂੰ ਬਚਾਈਏ, ਕਿਉਂਕਿ ਪੰਜਾਬ ਦਾ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਹੜੀ ਇਹ ਆਪਣੇ ਸਟੇਟ ਦੀ, ਜਿਹੜੀ ਕਿ ਆਪਣਾ ਪੰਜਾਬ ਦਾ ਭਲਾ ਸੋਚਦੀ ਹੈ। ਬਾਕੀ ਤਾਂ ਦੇਖੋ ਨੈਸ਼ਨਲ ਪਾਰਟੀਆਂ ਨੇ, ਉਹਨਾਂ ਦੇ ਇੰਟਰਸਟ ਹੋਰ ਸੂਬਿਆਂ 'ਚ ਵੀ ਨੇ, ਪਰ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਇਹਦਾ ਜਿਹੜਾ ਇੰਟਰਸਟ ਹੈ ਸਿਰਫ ਤੇ ਸਿਰਫ ਆਪਣਾ ਪੰਜਾਬ ਨਾਲ ਹੀ ਹੈ। ਸੋ ਉਹਦੇ ਬਾਰੇ ਸਾਰੇ ਆਗੂਆਂ ਨੇ ਜਿਹੜੇ ਆਪਣੇ ਇਹ ਵਿਚਾਰ ਰੱਖੇ ਨੇ ਔਰ ਬੇਨਤੀ ਕੀਤੀ ਸਾਰੇ ਲੀਡਰਾਂ ਨੂੰ ਵੀ ਆਓ ਇਕੱਠੇ ਹੋ ਕੇ ਆਪਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ।
ਪਰ ਇੱਕ ਅਕਾਲ ਤਖਤ ਵੱਲੋਂ ਇੱਕ ਅਲੱਗ ਤੋਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਬਣਾ ਦਿੱਤੀ ਗਈ ਹੈ, ਅੰਮ੍ਰਿਤਪਾਲ ਜੀ ਜਿਹੜੇ ਨੇ ਉਹਨਾਂ ਦੇ ਵਾਰਸ ਪੰਜਾਬ ਦੇ, ਉਹਨਾਂ ਨੂੰ ਮੁਖੀ ਬਣਾਇਆ ਗਿਆ, ਉਹਦੇ ਬਾਰੇ ਕੀ ਕਹਿੰਦੇ, ਕਿੰਨਾ ਕੁ ਫਰਕ ਪਵੇਗਾ ਜੀ?
ਨਹੀਂ ਦੇਖੋ, ਉਹ ਅਲੱਗ-ਅਲੱਗ ਤਾਂ ਦੇਖੋ ਅਕਾਲੀ ਦਲ ਹੋਰ ਵੀ ਨੇ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਪਰ ਉਹ ਜਿਹੜਾ ਉਹ ਅਕਾਲ ਤਖਤ ਸਾਹਿਬ ਵੱਲੋਂ ਨਹੀਂ ਬਣਾਇਆ ਗਿਆ, ਉਹਨਾਂ ਨੇ ਆਪਣੀ ਇੱਕ ਪਾਰਟੀ ਬਣਾਈ ਹੈ, ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਣਾਈ ਹੋਈ ਹੈ, ਇਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਬਣਾਈ। ਅਸੀਂ ਜਿਹੜੀ ਗੱਲ ਕਰਦੇ ਹਾਂ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਅੱਜ ਇੱਕ 5 ਮੈਂਬਰੀ ਕਮੇਟੀ ਅਲੱਗ ਭਰਤੀ ਹੋ ਰਹੀ ਹੈ ਤੇ ਸਾਡੀ ਇੱਧਰ ਅਲੱਗ ਦੋ ਧੜੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਣ ਗਏ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਇਕੱਠੇ ਹੋ ਕੇ ਜਿਹੜੇ ਆਓ ਆਪਾਂ ਜਿਹੜਾ ਇਹਨੂੰ।
ਕਈ ਤੁਹਾਡੇ ਜਿਹੜੇ ਨੇ ਆਗੂ ਨੇ, ਕਈ ਅਹੁਦੇਦਾਰ ਨੇ, ਉਹ ਜਿਹੜੀ ਬਗਾਵਤ ਕਰਕੇ ਉਹ ਦੂਸਰੀ ਪਾਰਟੀ ਦੇ ਵਿੱਚ, ਅਕਾਲੀ ਦਲ ਦੇ ਵਿੱਚ ਰਲ ਗਏ ਨੇ, ਕਿੰਨਾ ਕੁ ਫਰਕ ਪਵੇਗਾ ਜੀ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਦੇਖੋ, ਅਸੀਂ ਉਹੀ ਅਪੀਲ ਕਰ ਰਹੇ ਹਾਂ, ਅਸੀਂ ਇਹੀ ਅਪੀਲ ਕੀਤੀ ਹੈ ਵੀ ਆਓ ਸਾਰੇ ਰਲ ਕੇ ਆਪਾਂ ਨਾ ਅਲੱਗ-ਅਲੱਗ ਧੜੇ ਬਣਾਈਏ। ਆਪਾਂ ਖੇਤਰੀ ਪਾਰਟੀ ਆ ਸਾਡੀ 100 ਸਾਲ ਤੋਂ ਵੱਧ ਜਿਹੜੀ ਇਹ ਪੁਰਾਣੀ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ, ਪੰਥ ਦੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੀ ਰੱਖਿਆ, ਹੱਕਾਂ ਦੀ ਰੱਖਿਆ ਕਰਨ ਵਾਲੀ ਪਾਰਟੀ ਹੈ, ਵੀ ਆਓ ਆਪਾਂ ਅਲੱਗ-ਅਲੱਗ ਧੜੇ ਨਾ ਬਣਾਈਏ, ਇਕੱਠੇ ਹੋਈਏ। ਇਕੱਠੇ ਹੋ ਕੇ ਇਹੀ ਅਪੀਲ ਅਸੀਂ ਅੱਜ ਸਾਰੀ ਐਸਸੀ ਵਿੰਗ ਸਾਡੇ ਨੇ ਇਹੀ ਅਪੀਲ ਕੀਤੀ ਹੈ ਵੀ ਆਓ ਇਕੱਠੇ ਹੋ ਕੇ ਆਪਾਂ।
ਨੌਬਤ ਕਿਆ ਆਈ ਇਹੀ ਜੀ ਜਿਹੜੇ ਅਲੱਗ ਹੋਣਾ ਪਿਆ ਜੀ?
ਨਹੀਂ ਅਲੱਗ ਨਹੀਂ, ਉੱਥੇ ਦੇਖੋ ਥੋੜ੍ਹਾ ਜਿਹਾ ਜੋ ਸਿੰਘ ਸਾਹਿਬ ਸਾਡੇ ਗਿਆਨੀ ਰਘਵੀਰ ਸਿੰਘ ਜੀ, ਉਹਨਾਂ ਨੇ ਜੋ ਸਟੇਟਮੈਂਟਾਂ ਦੇ ਦਿੱਤੀਆਂ, ਦੋ ਮਤਲਬ ਸਟੇਟਮੈਂਟਾਂ ਹੋ ਗਈਆਂ। ਇੱਕ ਤਾਂ ਉਹਨਾਂ ਨੇ ਕਹਿ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਹਿਲਾਂ ਭਰਤੀ ਹੋ ਰਹੀ ਸੀ ਉਹਦਾ ਸਵਾਗਤ ਕਰਤਾ ਤੇ ਉਹਨੂੰ ਠੀਕ ਦੱਸਿਆ, ਤੇ ਉਹ ਫਿਰ ਉਹਨਾਂ ਨੇ ਕਿਹਾ ਵੀ ਅਕਾਲ ਤਖਤ ਸਾਹਿਬ ਦਾ ਇਹ ਹੁਕਮ ਹੈ। ਦੂਜੇ ਪਾਸੇ ਉਹਨਾਂ ਨੇ ਕਰਤਾ ਵੀ ਨਹੀਂ, ਇਹ ਜਿਹੜੀ 5 ਮੈਂਬਰੀ ਕਮੇਟੀ ਹੈ ਇਹ ਭਰਤੀ ਕਰੇ। ਸੋ ਉਹਦੇ ਕਰਕੇ ਉਹ ਦੋ ਧੜਿਆਂ 'ਚ ਜਿਹੜਾ ਸਾਡਾ ਜਿਹੜਾ ਮਤਲਬ ਪੰਥ ਆ ਉਹ ਦੋ ਧੜਿਆਂ 'ਚ ਵੰਡਿਆ ਗਿਆ। ਇਸੀ ਲਈ ਅਸੀਂ ਅਪੀਲ ਕੀਤੀ ਵੀ ਆਓ ਇਕੱਠੇ ਹੋ।
ਗਿੱਲ ਸਾਹਿਬ, ਤੁਸੀਂ ਇੱਕ ਬਹੁਤ ਵਧੀਆ ਗੱਲ ਕੀਤੀ ਹੈ, ਸਾਂਝੀ ਕੀਤੀ ਹੈ ਸਿੱਖ ਭਾਈਚਾਰੇ ਬਾਰੇ ਵੀ ਆਪਾਂ ਨੂੰ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਦੀ ਤਨਖਾਹ ਵਧਾਉਣੀ ਚਾਹੀਦੀ ਹੈ। ਇਹਦੇ ਬਾਰੇ ਸੋਚਣ ਦੀ ਲੋੜ ਹੈ ਜੀ, ਕਿਉਂ ਨਹੀਂ ਸੋਚਦੇ?
ਬਿਲਕੁਲ ਜੀ, ਅਸੀਂ ਅਪੀਲ ਕਰਦੇ ਹਾਂ ਜੀ, ਅਸੀਂ ਅਪੀਲ ਕਰਦੇ। ਮੈਂ ਜਦੋਂ ਬੀਬੀ ਜਗੀਰ ਕੌਰ ਸੀ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਸੀ ਜਦੋਂ ਪ੍ਰਧਾਨ ਸੀ ਉਹ, ਵੀ ਜਿਹੜਾ ਸਾਡੇ ਆਪਣੇ ਪਾਠੀ ਸਿੰਘ ਨੇ, ਕੀਰਤਨ ਵਾਲੇ ਜਥੇ ਨੇ, ਦੇਖੋ ਜ਼ਿਆਦਾਤਰ ਇਹ ਸਾਡੇ ਐਸਸੀ ਭਾਈਚਾਰੇ ਚੋਂ ਨੇ।
ਹੂੰ ਜੀ।
ਮੈਂ ਸਮਝਦਾ 90% ਤੋਂ ਪਲੱਸ ਸਾਡੇ ਐਸਸੀ ਭਾਈਚਾਰੇ ਚੋਂ ਸਾਡੇ ਜਿਹੜੇ ਇਹ ਵੀਰ ਨੇ, ਜਿਨ੍ਹਾਂ ਨੇ ਸਿੱਖੀ ਨੂੰ ਬਚਾਇਆ ਹੋਇਆ ਨਹੀਂ ਬਾਕੀ ਤਾਂ ਸਾਰਾ ਕੁਝ ਉੱਜੜ ਪੁੱਜੜ ਗਿਆ।
ਜੀ।
ਇਹ ਲੋਕ ਨੇ ਜਿਨ੍ਹਾਂ ਨੇ ਜਿਹੜੀ ਅੱਜ ਜਿਹੜੀ ਸਿੱਖੀ ਹੈ, ਗੁਰਸਿੱਖੀ ਹੈ, ਬਚਾਈ ਹੋਈ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਸ਼੍ਰੋਮਣੀ ਕਮੇਟੀ ਨੂੰ ਕਿ ਤੁਹਾਡਾ ਇੰਨਾ ਬਜਟ ਹੈ, ਇਹ ਚੀਜ਼ ਵੱਲ ਜ਼ਰੂਰ ਧਿਆਨ ਦਿਓ, ਉਹਨਾਂ ਨੂੰ ਚੰਗੀਆਂ ਤਨਖਾਹਾਂ, ਉਹਨਾਂ ਨੂੰ ਚੰਗਾ ਉਹਨਾਂ ਦੇ ਬੱਚਿਆਂ ਦਾ ਰਹਿਣ ਸਹਿਣ ਦਾ, ਪੜ੍ਹਾਈ ਦਾ ਇੰਤਜ਼ਾਮ ਕੀਤਾ ਜਾਵੇ, ਤਾਂ ਕਿ ਉਹ ਜਿਹੜਾ ਸਿੱਖੀ ਦਾ ਪ੍ਰਚਾਰ ਹੈ ਉਹ ਤਦੇ ਕਰ ਸਕਣਗੇ ਜੇ ਉਹ ਘਰੋਂ ਸੌਖੇ ਹੋਣਗੇ।
ਜੀ। ਜਿਸ ਤਰ੍ਹਾਂ ਕਰੋਨਾ ਟਾਈਮ ਦੇ ਵਿੱਚ ਲੋਕਾਂ ਦੀ ਤੁਸੀਂ ਬਹੁਤ ਸੇਵਾ ਕੀਤੀ ਹੈ ਜੀ, ਅਗਰ ਜੰਗ ਲੱਗਦੀ ਹੈ, ਕਿਆ ਉਹੋ ਜਿਹਾ ਮਾਹੌਲ ਫੇਰ ਤੁਸੀਂ ਲੋਕਾਂ ਦੇ ਲਈ, ਸਮਾਜ ਦੇ ਲਈ ਅੱਗੇ ਆਉਂਗੇ ਜੀ? ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਨੌਬਤ ਨਾ ਆਵੇ, ਵੀ ਨਾ ਆਵੇ, ਵੀ ਇਹ ਜੋ ਸਾਡੇ ਦੋਨਾਂ ਜਿਹੜੇ ਦੇਸ਼ ਨੇ, ਸਾਡੀ ਲੀਡਰ ਦੋਨਾਂ ਦੇਸ਼ਾਂ ਦੀ ਲੀਡਰਸ਼ਿਪ ਨੂੰ ਪਰਮਾਤਮਾ ਸੁਮੱਤ ਬਖਸ਼ੇ, ਇਹ ਨਾ ਕੋਈ ਮਤਲਬ ਵਾਧਾ ਵਧੇ, ਕਿਉਂਕਿ ਬਹੁਤ ਜਿਨ੍ਹਾਂ ਦੇ ਘਰ ਉੱਜੜ ਜਾਂਦੇ ਨੇ ਤੇ ਉਹਨਾਂ ਨੂੰ ਫਿਰ ਸਾਰੀ ਜ਼ਿੰਦਗੀ ਜਿਹੜੇ ਉਹਨਾਂ ਦੇ ਜ਼ਖਮ ਨਹੀਂ ਭਰਦੇ। ਬਾਕੀ ਠੀਕ ਆ, ਅਸੀਂ ਤਾਂ ਜੋ ਲੋਕ ਸੇਵਾ ਪਹਿਲਾਂ ਵੀ ਕਰਦੇ ਆਏ ਆ, ਫਿਰ ਵੀ ਕਰਦੇ ਰਹਿਣਾ, ਪਰ ਅਸੀਂ ਤਾਂ ਇਹ ਅਰਦਾਸ ਕਰਦੇ ਪਰਮਾਤਮਾ ਦੇ ਚਰਨਾਂ ਵੀ ਇਹ ਨੌਬਤ ਨਾ।
ਗਿੱਲ ਸਾਹਿਬ, ਪਿਛਲੇ ਦਿਨੋਂ ਇੱਕ ਗੱਲ ਉੱਠੀ ਸੀਗੀ ਸੁਧਾਰ ਲਹਿਰ ਦੇ ਵੱਲੋਂ, ਵਰਮਾ ਸ਼ਰਮਾ ਕਿਹਾ ਗਿਆ ਸੀਗਾ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਨਹੀਂ ਦੇਖੋ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਉਹ ਜਿਸ ਲੀਡਰ ਨੇ ਵੀ ਕਿਹਾ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਸਾਡਾ ਤਾਂ ਗੁਰੂ ਸਾਹਿਬ ਦਾ ਸਿਧਾਂਤ ਇਹ ਹੈ ਵੀ ਮਾਨਸ ਕੀ ਜਾਤ ਸਭੇ ਇੱਕ ਪਹਿਚਾਨ। ਸਾਨੂੰ ਤਾਂ ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੱਸ ਕੇ ਗਏ ਨੇ ਵੀ ਸਾਰੇ ਜਿਹੜੇ ਕੋਈ ਜਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਸਾਰੇ ਅਸੀਂ ਪਹਿਲਾਂ ਇਨਸਾਨ ਹੈ। ਲੇਕਿਨ ਇਹ ਹੋਸ਼ੀ ਜਾਂ ਘਟੀਆ ਰਾਜਨੀਤੀ ਹੈ, ਸੋ ਮੈਂ ਇਸ ਦੀ ਨਿਖੇਧੀ ਕਰਦਾ।